ਥੱਕ ਗਈ, ਪ੍ਰੋਗਰਾਮਾਂ 'ਚ ਕਿਹੜਾ ਜਾਣਾ ਸੌਖਾ, ਥੱਕ ਗਈ। ਚੱਲ ਪੈਣੀ ਆ ਦਸ ਮਿੰਟ।
ਬੈਲਣ ਨੇ ਨਾ ਤਾਂ ਕਿਸੇ ਹੱਥ ਸੁਨੇਹਾ ਘੱਲਿਆ ਵੀ, ਨਾਲੇ ਪਤਾ ਵੀ ਜਦੋਂ ਮੈਂ ਸਾਗ ਲੈਣ ਦਾ ਕਿਹਾ ਸੀਗਾ। ਬੋਲ ਗਏ ਵੂ ਨਹੀਂ ਬੈਲਣੇ, ਨਹੀਂ ਬੈਲਣੇ, ਲੈ ਨਹੀਂ ਬੋਲੀ, ਮਤਲਬ ਹੈ ਹੀ ਨਹੀਂ ਇਹ ਘਰੇ, ਲੈ ਬਾਹਰ ਬੂਰ ਜੇ ਲੈ ਬੋਲਦੀ ਨਹੀਂ। ਨਹੀਂ
ਦਸ ਮਿੰਟ ਮੰਜੇ ਤੇ ਢੂਈ ਲਾਈ ਸੀ, ਹੁਣ ਮੇਰੀ ਸੌਕਣ ਇਹ ਆ ਗਈ, ਕਿਸੇ ਪਾਸੇ ਨਿਕਲਣ ਲੈ ਕੇ ਜਾਂਦੀ ਹੋਊਗੀ, ਕਹਿੰਦੀ ਹੋਊਗੀ ਆ ਜਾ ਚੱਲ ਗਏ। ਸੱਚ ਸਾਗ ਦਾ ਕਿਹਾ ਸੀ ਭੁੰਨੜੀ ਨੇ। ਆ ਜਾ ਨੀ ਆ ਜਾ, ਆ ਬੈਠੀ ਆਗੀ, ਕਿਵੇਂ ਰੌਲਾ ਪੱਟਦੀ ਆਉਂਦੀ ਆ।
ਬੂਆ ਬਚ ਜਾ, ਲੈ ਆ ਬੈਠੀ ਆ ਮੌਜ ਨਾਲ, ਨਾ ਕੋਈ ਸੁਨੇਹਾ ਹੀ ਘੱਲ ਦਿੰਦੀ ਜੇ ਟਾਈਮ ਨਾਲ ਆਈ ਸੀ ਤਾਂ।
ਨੇ ਆਹ ਤੈਨੂੰ ਕਿਹੜੇ ਤੇਰੇ ਪ੍ਰਾਹੁਣੇ ਦੇ ਹੱਥ ਘੱਲ ਦੀ ਹੈ? ਤੇਰੇ ਕੋਲ ਕਿਹੜਾ ਮਟਰੌਲਾ ਇੱਥੇ? ਜਵਾਕ ਨਹੀਂ ਆਖੇ ਲੱਗਦੇ। ਆਈ ਤਾਂ ਮੈਂ ਹੁਣੀ ਸੀ, ਹਜੇ ਤਾਂ ਢੂਈ ਲਾਈ ਸੀ ਮੰਜੇ ਤੇ ਉਹਦੇ, ਤੂੰ ਆ ਗਈ ਆਂਗੀ ਲਹੂ ਪੀਣ ਨੂੰ।
ਲੈ ਹੁਣ ਬੈਠ ਜੇ ਨਾ ਕੇਰਾ, ਚੱਲ ਚੱਲ, ਬਹੁਤ ਕਵੇਲਾ ਹੋ ਗਿਆ ਤੇ ਕਿਹੜੇ ਵੇਲੇ ਚੀਰਾਂਗੇ, ਕਿਹੜੇ ਵੇਲੇ ਸਿਆਪਾ ਧਰਾਂਗਾ। ਆ ਜਾ ਕੇਰਾ, ਚੱਲਦੇ ਆ ਸਾਗ ਲੈਣ। ਹੋਰ ਆ ਜਾ, ਖੜੀ ਹੋ, ਖੜੀ ਹੋ ਜਾ ਕੇਰਾ। ਹੁਣ ਤਾਂ ਬਥੇਰਾ ਕੁਛ ਰੱਜਿਆ ਹੀ, ਆਪ ਤਾਂ ਬਥੇਰਾ ਕੁਛ ਡੱਫਿਆ ਹੀ ਹੋਏਗੀ। ਮੈਂ ਤਾਂ ਤੜਕੇ ਦੀ ਭੁੱਖੀ ਧਾਈ ਬੈਠੇ ਖੇਤ ਜਾਣ ਵਾਸਤੇ, ਸਾਗ ਲਿਆਉਣ ਵਾਸਤੇ। ਖੜੀ ਹੋ ਜਾ ਕੇ।
ਮੈਂ ਕੀ ਖਾਇਆ ਹੀ ਆ ਨੀ ਪ੍ਰੋਗਰਾਮਾਂ ਤੇ ਤੈਨੂੰ ਪਤਾ ਪੈਸੇ ਲੱਗਦੇ ਅਗਲੇ ਤੇ ਦੋ ਸੌ ਰੁਪਈਆ ਦਿੱਤਾ, ਫੇਰ ਖਾਣ ਦਿੱਤਾ ਕੁਛ ਹੈ। ਹੁਣ ਤੈਨੂੰ ਖਵਾ ਦੇ ਨੀਤ ਮਾੜੀ ਵਾਲੀ ਨੂੰ, ਤੇਰੇ ਤਾਂ ਨੀਤ ਮਾੜੀ ਦੀ ਮਾੜੀ। ਚੱਲਦੇ ਆ, ਕੋਈ ਨਹੀਂ, ਬਹਿ ਜਾ, ਕੋਈ ਨਹੀਂ, ਦੇਖਦੀ ਆ ਮੈਂ, ਥੱਕੀ ਪਈ ਆ ਮੈਂ ਤਾਂ ਬਾਹਲੀ।
ਥੱਕੀ ਨੂੰ ਤੂੰ ਕੀ ਮੱਕੀ 'ਚ ਗੁੱਡ ਪਾ ਕੇ ਆਈ ਆਂ, ਡੱਫ ਕੇ ਆਈ ਆਂ ਉਹਨਾਂ ਦਾ? ਖੜੀ ਹੋ ਕੇ ਰਾ, ਹੁਣ ਤੂੰ ਮੁੱਕਰਦੀ ਐ, ਤੈਨੂੰ ਮੈਂ ਦੱਸਾਂ। ਮੈਂ ਤਾਂ ਮੰਡੀ ਨਹੀਂ ਗਈ ਪੈਲਸਨ ਕਢਾਉਣ, ਵੇਖ ਲਾ ਹੁਣ ਮੁੱਕਰਦੀ ਐ। ਮੈਂ ਤੈਨੂੰ ਦੱਸਾਂ, ਖੜੀ ਹੋ ਜਾ ਕੇ ਚੁੱਪ ਕਰਕੇ।
ਦੀ ਮੈਂ ਕਿਹੜਾ ਤੇਰੀ ਬਾਹ ਫੜੀ ਸੀ? ਪੈਲਸਣ ਕਢਾ ਲਿਆਉਂਦੀ, ਮੈਂ ਨਹੀਂ ਜਾਂਦੀ ਨਹੀਂ, ਮੈਂ ਤਾਂ ਥੱਕੀ ਪਈ ਆ ਭੈਣੇ ਬਾਹਲੀ, ਮੇਰਾ ਤਾਂ ਜੀ ਨਹੀਂ ਕਰਦਾ ਜਾਣ ਨੂੰ, ਸਾਗ ਸੂਗ ਲੈ ਕੇ ਜਾਵਾਂ।
ਹੁਣ ਤੂੰ ਜਾਂਦੀ ਨਹੀਂ? ਬੂ ਮੈਂ ਮੱਚ ਜਾਂ ਲੈ, ਮੈਂ ਤਾਂ ਤੇਰੀ ਝਾਕ ਦੇ ਵਿੱਚ ਛਿੰਦੋ ਹੋਰੀਆਂ ਵੀ ਟਪਾਤੀਆਂ, ਲੱਕੜਾਂ ਨੂੰ ਜਾਂਦੀਆਂ ਸੀ। ਮੈਂ ਚਾਰ ਚਾਰ ਚੀਰਨੀਆਂ ਸਾਗ ਹੀ ਤੋੜ ਲਿਆਉਂਦੀ ਉਹਨਾਂ ਨਾਲ ਜਾ ਕੇ। ਹੈਂ, ਹੁਣ ਨਹੀਂ ਜਾਂਦੀ ਤੂੰ? ਐਂ ਕਰਦੀ ਐ ਲੈ ਬੈਲਣ।